ਪੰਜ ਦਰਿਆਵਾਂ ਦੀ ਧਰਤੀ ਪੰਜਾਬ ਮੰਨੀ ਜਾਂਦੀ ਸੀ, ਜੋ ਕਿ ਕੁਝ ਸਮੇਂ ਤੋਂ ਛੇਵਾਂ ਦਰਿਆ ਇੱਕ ਨਸ਼ੇ ਦਾ ਵਹਿ ਪਿਆ, ਜਿਸ ਦੇ ਵਿੱਚ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਆ ਰੁੜ੍ਹਦੀ ਗਈ, ਹਾਹਾਕਾਰ ਮੱਚਦੀ ਗਈ। ਕਈ ਮਾਵਾਂ ਦੇ ਪੁੱਤ ਖਤਮ ਹੋ ਗਏ, ਕਈ ਭੈਣਾਂ ਦੇ ਭਰਾ ਨਸ਼ੇ 'ਚ ਆਪਣਾ ਜੀਵਨ ਗਵਾ ਗਏ, ਕਈ ਬੱਚਿਆਂ ਦੇ ਪਿਤਾ ਜੋ ਕਿ ਇਸ ਵਕਤ ਉਹਨਾਂ ਦੇ ਸਿਰਾਂ 'ਤੇ ਉਹਨਾਂ ਦਾ ਸਾਇਆ ਨਹੀਂ। ਇਸੇ ਹੀ ਚੀਜ਼ ਨੂੰ ਲੈ ਕੇ ਅੱਜ ਤੁਹਾਡੇ ਰੂਬਰੂ ਹੋਏ ਹਾਂ। ਅਸੀਂ ਇੱਕ ਇਹੋ ਜਿਹੀ ਸੇਵਾ ਸੁਸਾਇਟੀ ਵਿੱਚ ਪਹੁੰਚੇ ਹਾਂ, ਇਹ ਜਨਮ ਤੁਮਾਰੇ ਲੇਖੇ। ਬਿਲਕੁਲ ਇਹਨਾਂ ਸ਼ਬਦਾਂ ਦਾ ਅਰਥ ਜੋ ਆ ਉਹ ਅਸੀਂ ਅੱਜ ਇਸ ਸੇਵਾ ਸੁਸਾਇਟੀ 'ਚ ਵੇਖਿਆ। ਜੋੜੀ ਆ ਪਿਤਾ ਪੁੱਤਰ ਦੀ, ਜਿਨ੍ਹਾਂ ਦਾ ਪਹਿਲੋਂ ਜੀਵਨ ਕੀ ਸੀ ਤੇ ਹੁਣ ਜੀਵਨ ਕੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਰੂਬਰੂ ਕਰਾਂਗੇ। ਔਰ ਇਸ ਵਕਤ ਜੇ ਕਹੀਏ ਤਾਂ ਦਸਮ ਪਿਤਾ ਦੀ ਇੰਨੀ ਕੁ ਬਖਸ਼ਿਸ਼ ਹੋਈ ਆ, ਉਹ ਸਾਬਤ ਸੂਰਤ ਦਸਮ ਪਿਤਾ ਦੇ ਬਾਣੇ ਦੇ ਵਿੱਚ ਸਾਬਤ ਸੂਰਤ ਸਰੂਪ ਦੇ ਵਿੱਚ ਤੁਹਾਡੇ ਸਾਹਮਣੇ ਨੇ। ਆਓ ਪਹਿਲਾਂ ਪਿਤਾ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਪਹਿਲਾ ਜੀਵਨ ਕੀ ਸੀ ਤੇ ਇਸ ਜੀਵਨ ਵਿੱਚ ਆਉਣ ਦਾ ਉਹਨਾਂ ਦਾ ਕੀ ਮਕਸਦ ਸੀ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਪਿਤਾ ਪੁੱਤਰ ਦੀ ਜੋੜੀ ਜਿੱਥੇ ਇੱਕ ਵਧੀਆ ਇਹਨਾਂ ਦੇ ਵਿਚਾਰ ਨੇ, ਉੱਥੇ ਹੀ ਇਹ ਨਸ਼ਾ ਛਡਾਊ ਕੇਂਦਰ ਚਲਾ ਰਹੇ ਨੇ ਤਾਂ ਜੋ ਮਾਵਾਂ ਦੇ ਪੁੱਤ ਬਚ ਸਕਣ, ਭੈਣਾਂ ਦੇ ਭਰਾ ਬਚ ਸਕਣ। ਆਓ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਂ ਆ ਤੁਹਾਡਾ?
ਮੇਰਾ ਨਾਮ ਬਾਬਾ ਸਤਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਭੈਣਾ ਬਚਪਨ ਤੋਂ ਹੀ, ਮੈਂ ਤੇ ਛੋਟਾ ਜਿਹਾ ਕੋਈ ਤਿੰਨ ਚਾਰ ਸਾਲ ਦਾ ਜੀ, ਇੱਥੇ ਹਾਥੀ ਗੇਟ ਹੀ ਰਹਿੰਦੇ ਆ ਜੀ। ਬਾਪੂ ਨੂੰ ਲੈ ਆਂਦਾ ਸੀ ਨਿੱਕੇ ਹੁੰਦਿਆਂ ਨੂੰ ਹੀ। ਪਿੰਡ ਸਾਡਾ ਪਿੱਛੋਂ ਬਖਤਾਕੋਟ ਆ ਜੀ, ਜੈਤੋ ਸਰਜੇ ਦੇ ਨਾਲ।
ਤੁਸੀਂ ਸਾਬਤ ਸੂਰਤ ਬਾਣੇ ਦੇ ਵਿੱਚ ਇਸ ਵਕਤ ਦਰਸ਼ਕਾਂ ਦੇ ਸਾਹਮਣੇ ਹੋ, ਪਰ ਤੁਸੀਂ ਇਸ ਬਾਣੇ 'ਚ ਆਉਣ ਤੋਂ ਪਹਿਲਾਂ ਕੀ ਤੁਹਾਡਾ ਜੀਵਨ ਸੀ ਤੇ ਕਿੱਦਾਂ ਵਿਚਾਰ ਬਣਿਆ ਕਿ ਮੈਂ ਇਸ ਪਾਸੇ ਨੂੰ?
ਭੈਣ ਜੀ, ਇਹ ਆਪਣਾ ਬਾਣੇ ਪਾਏ ਨੂੰ ਮੈਨੂੰ ਕੁਝ ਸਾਲ ਤੋਂ ਵੱਧ ਹੋ ਗਿਆ ਜੀ। ਇਹ ਸਭ ਤੋਂ ਪਹਿਲਾਂ ਮੇਰੇ ਬੇਟੇ ਨੇ ਬਾਣਾ ਪਾਇਆ ਹੈ ਜੀ, ਬਾਬਾ ਗੁਰਮੁਖ ਸਿੰਘ ਨੇ। ਇਹ ਪਹਿਲਾਂ ਮੋਨਾ ਹੈ ਜੀ, ਰੋਡਾ ਭੋਡਾ ਸੀ, ਕੋਈ ਕਰੀਮ ਸ਼ੇਪ ਹੀ ਤੇ ਨਸ਼ੇ ਪੱਤੇ ਬਹੁਤ ਜ਼ਿਆਦਾ ਕਰਦਾ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਬਾਜਾਂ ਵਾਲੇ ਨੇ ਕਿਰਪਾ ਕੀਤੀ ਇਹਦੇ ਤੇ, ਤੇ ਇਹਨੇ ਬਾਣਾ ਪਾਇਆ, ਗੁਰੂ ਦੇ ਲੜ ਲੱਗਾ।
ਤੇ ਇਹ ਬਾਣਾ ਪਾਇਆ ਤੇ ਨਿਹੰਗ ਸਿੰਘ ਆਮ ਮੈਂ ਵੀ ਇਹਦੇ ਨਾਲ ਜਾਂਦਾ ਹਾਂ ਜੀ ਗੱਡੀ 'ਤੇ, ਤੇ ਨਿਹੰਗ ਸਿੰਘ ਆਉਂਦੇ ਵੀ ਸੀ ਸਾਡੇ ਕੋਲ ਕੋਈ ਸੱਜਣ ਮਿੱਤਰ ਜੀ। ਤੇ ਇਹਨੇ ਮੈਨੂੰ ਆਖਿਆ ਕਰਨਾ ਵੀ ਪਿਤਾ ਜੀ ਤੁਸੀਂ ਵੀ ਬਾਣਾ ਪਾਓ, ਬਾਬੇ ਆਂਦੇ ਵੀ ਪਿਤਾ ਜੀ ਨੂੰ ਵੀ ਬਾਣਾ ਪਾਓ। ਮੈਂ ਕਿਹਾ ਲਓ ਜੀ, ਜੇ ਮੈਂ ਪੰਦਰਾਂ ਸਾਲ ਵੀ ਤੇਰੇ ਨਾਲ ਇੰਨਾ ਸਫ਼ਰ ਕਰ ਲਿਆ ਤੇ ਕੋਈ ਨਹੀਂ, ਜੇ ਤੂੰ ਮੈਨੂੰ ਪੁੱਤ ਕਹਿੰਦਾ ਵੀ ਤੁਸੀਂ ਵੀ ਪਾਓ ਪਿਤਾ ਜੀ ਬਾਣਾ, ਤੇ ਪਾਉਣਾ ਚਾਹੀਦਾ, ਕੋਈ ਮਾੜੀ ਗੱਲ ਨਹੀਂ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦਾ ਬਾਣਾ ਪਾਇਆ ਜੀ। ਬਹੁਤ ਪਹਿਲਾਂ ਤਾਂ ਸਾਡੀ ਜ਼ਿੰਦਗੀ ਨਰਕ ਦੇ ਵਿੱਚ ਹੀ ਲੰਘੀ ਆ ਜੀ। ਅਸਲ ਦੇ ਵਿੱਚ ਤੇ ਜ਼ਿੰਦਗੀ ਸਾਡੀ ਹੁਣ ਸ਼ੁਰੂ ਹੋਈ ਆ ਜੀ। ਮਾਲਕ ਦੀ ਸੱਚੇ ਪਾਤਸ਼ਾਹ ਮੇਰੇ ਵਾਹਿਗੁਰੂ ਦੀ, ਮੇਰੇ ਕਲਗੀਆਂ ਵਾਲੇ ਦੀ ਪੂਰੀ ਕਿਰਪਾ ਜੀ। ਅਸੀਂ ਬਾਣੇ ਦੇ ਵਿੱਚ ਆਏ ਹਾਂ। ਅਸੀਂ ਇਹ ਸਮਝਦੇ ਹਾਂ ਵੀ ਸਾਡਾ ਜਨਮ ਹੀ ਹੁਣ ਹੋਇਆ ਜੀ, ਪਹਿਲਾਂ ਸਾਡੀ ਉੱਦਾਂ ਹੀ ਲੰਘ ਗਈ ਆ ਜੀ।
ਤੁਸੀਂ ਦੱਸਿਆ ਕਿ ਬੇਟਾ ਤੁਹਾਡਾ ਨਸ਼ੇ ਕਰਦਾ ਸੀ।
ਹਾਂਜੀ।
ਇੱਕ ਪਿਤਾ ਹੋਣ ਦੇ ਨਾਤੇ ਉਸ ਵਕਤ ਤੁਹਾਨੂੰ ਕੀ ਮਹਿਸੂਸ ਹੁੰਦਾ ਸੀ?
ਬੜਾ ਭੈਣਾ, ਉਦੋਂ ਕੋਈ ਜ਼ਿੰਦਗੀ ਥੋੜ੍ਹੀ ਸੀ ਜੀ। ਬਹੁਤ ਦੁੱਖਾਂ ਦੇ ਵਿੱਚ ਭੈਣਾ ਦਿਨ ਕੱਟੇ, ਦੱਸ ਨਹੀਂ ਸਕਦਾ ਜੀ। ਨਰਕ ਦੇ ਵਿੱਚ ਹੀ ਦਿਨ ਕੱਟੇ ਜੀ, ਬਹੁਤ ਮਾੜੇ ਹਾਲਾਤ ਕੱਟੇ, ਤੁਹਾਨੂੰ ਦੱਸ ਨਹੀਂ ਸਕਦਾ ਜੀ। ਰਿਸ਼ਤੇਦਾਰ ਵੀ ਸਾਡੇ ਨਾਲ ਬੋਲਣੋਂ ਹਟ ਗਏ ਜੀ। ਇੱਥੋਂ ਤੱਕ ਰਿਸ਼ਤੇਦਾਰ ਆਂਦੇ ਸੀ ਵੀ ਜੇ ਅਸੀਂ ਤੁਹਾਨੂੰ ਬੁਲਾਵਾਂਗੇ ਜਾਂ ਤਾਂ ਸਾਡੀ ਬਦਨਾਮੀ ਹੁੰਦੀ ਆ ਜੀ। ਅੱਜ ਉਹੀ ਰਿਸ਼ਤੇਦਾਰ ਆ ਸਾਨੂੰ ਆਂਦੇ ਵੀ ਆਇਓ ਕਿਤੇ ਚਰਨ ਪਾ ਕੇ ਆਇਓ ਜੀ। ਇਹ ਟਾਈਮ ਦੀਆਂ ਭੈਣਾਂ ਗੱਲਾਂ ਵਾ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਹਨੂੰ ਲੋਹੇ ਤੋਂ ਸੋਨਾ ਬਣਾ ਦੇਣਾ ਤੇ ਕਦੋਂ ਸੋਨੇ ਤੋਂ ਲੋਹਾ ਬਣਾ ਦੇਣਾ, ਇਹ ਮਾਲਕ ਦੇ ਹੱਥ ਵਿੱਚ ਆ ਜੀ। ਅਸੀਂ ਤੇ ਇਹੀ ਸਾਰਿਆਂ ਨੂੰ ਅਰਦਾਸ ਕਰਾਂਗੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜੇ ਸਾਡੇ ਤੇ ਕਿਰਪਾ ਕੀਤੀ ਆ ਤੇ ਕਿਸੇ ਹੋਰ ਵੀ ਮਾਂ ਦਾ ਪੁੱਤ ਬਚ ਜਾਵੇ, ਕਿਸੇ ਭੈਣ ਦਾ ਭਰਾ ਬਚ ਜਾਵੇ, ਕੋਈ ਨਸ਼ੇ ਵਾਲੇ ਮੁੰਡੇ ਨਸ਼ੇ ਵਾਲੇ ਪਾਸੇ ਨਾ ਜਾਣ ਜੀ। ਕਿਉਂ? ਇਹ ਨਸ਼ਾ ਤੇ ਹੈ ਹੀ ਮਾੜਾ ਜੀ। ਨਸ਼ੇ 'ਚ ਹੁਣ ਆਮ ਮੁੰਡੇ ਵੇਖੋ ਨਾ, ਟੀਕੇ ਲਾ ਲਾ ਕੇ ਮਰਨ ਡਏ ਆ ਜੀ, ਗੋਲੀਆਂ ਖਾਈ ਜਾਂਦੇ, ਕੈਪਸੂਲ ਖਾਂਦੇ ਆ ਜੀ। ਐ ਕਰਕੇ ਘਰਾਂ ਦੇ ਘਰ ਹੀ ਬਰਬਾਦ ਹੋਣ ਡੇ ਜੀ। ਸਾਡੇ ਕੋਲ ਕਈ ਵਿਚਾਰੀਆਂ ਮਾਵਾਂ ਭੈਣਾਂ ਆਉਂਦੀਆਂ ਨੇ, ਦੁਖੀ ਨੇ ਆਪਣੇ ਬੱਚਿਆਂ ਤੋਂ। ਸਾਨੂੰ ਵੀ ਚਾਹੀਦਾ ਕਿ ਰਲ ਮਿਲ ਕੇ ਆਪਾਂ ਚੱਲੀਏ ਜੀ। ਇਹ ਜੇ ਬੱਚੇ ਜਿਹੜੇ ਹੈ ਤੇ ਸਾਡੇ ਹੀ ਆ ਜੀ, ਚਾਹੇ ਉਹ ਕਿਸੇ ਵੀ ਕੌਮ ਦੇ ਆ ਜੀ, ਇਹਨਾਂ ਨੂੰ ਬਚਾਈਏ ਰਲ ਮਿਲ ਕੇ ਆਪਾਂ।
ਸੋ ਤੁਸੀਂ ਦੇਖਿਆ ਕਿ ਪਿਤਾ ਜੀ ਥੋੜ੍ਹੇ ਭਾਵੁਕ ਹੋ ਗਏ, ਕਿਉਂਕਿ ਜਿਹੜੀ ਬੀਤੀ ਜ਼ਿੰਦਗੀ ਆ ਉਹ ਕਿਤੇ ਨਾ ਕਿਤੇ ਦਿਲ 'ਤੇ ਜ਼ਖਮ ਦੇ ਕੇ ਜਾਂਦੀ ਆ। ਸੋ ਸਾਡੇ ਨਾਲ ਉਹਨਾਂ ਦੇ ਸਪੁੱਤਰ ਮੌਜੂਦ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਸਰੂਪ ਦੇ ਵਿੱਚ ਕਿਸ ਤਰ੍ਹਾਂ ਆਏ ਅਤੇ ਪਹਿਲੀ ਜ਼ਿੰਦਗੀ ਉਹਨਾਂ ਦੀ ਕੀ ਸੀ ਅਤੇ ਹੁਣ ਦੀ ਜ਼ਿੰਦਗੀ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਕੀ ਸ਼ੁਭ ਨਾਮ ਸਿੰਘ ਸਾਹਿਬ ਆਪਣਾ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਸਿੰਘ ਸਾਹਿਬ, ਤੁਹਾਡੀ ਪਹਿਲੀ ਜ਼ਿੰਦਗੀ ਬਾਰੇ ਥੋੜ੍ਹਾ ਚਾਨਣਾ ਪਾਓ, ਕਿਉਂਕਿ ਤੁਹਾਡੇ ਪਿਤਾ ਜੀ ਨੇ ਦੱਸਿਆ ਕਿ ਤੁਸੀਂ ਨਸ਼ਾ ਕਰਦੇ ਸੀ, ਪਰ ਅੱਜ ਅਸੀਂ ਤੁਹਾਨੂੰ ਵੇਖ ਰਹੇ ਹਾਂ ਅਤੇ ਅੱਖਾਂ ਯਕੀਨ ਨਹੀਂ ਕਰ ਰਹੀਆਂ ਕਿ ਉਸ ਹਾਲਾਤ ਨੂੰ ਛੱਡ ਕੇ ਕੋਈ ਇਹੋ ਜਿਹਾ ਸਿੰਘ ਸੱਜ ਸਕਦਾ ਆ ਅਤੇ ਆਪਣਾ ਜੀਵਨ ਸਵਾਰ ਸਕਦਾ।
ਬਹੁਤ ਨਸ਼ਾ ਕੀਤਾ ਜੀ ਭੈਣ ਜੀ, ਚੌਦਾਂ ਪੰਦਰਾਂ ਸਾਲ ਨਸ਼ਾ ਕੀਤਾ ਆਪਣੀ ਜ਼ਿੰਦਗੀ 'ਚ, ਸਾਰਾ ਕੁਛ ਹੀ ਏ ਟੂ ਜ਼ੈਡ ਨਸ਼ੇ ਸਾਰੇ ਕੀਤੇ ਆ। ਅਤੇ ਪਿਤਾ ਜੀ ਕਹਿੰਦੇ ਹੁੰਦੇ ਸੀ ਕੁਛ ਸਮਝ ਜਾ, ਸਮਝ ਜਾ, ਸਮਝ ਜਾ। ਬੜੇ ਸੈਂਟਰਾਂ 'ਚ ਵੀ ਦਾਖਲ ਕਰਾਇਆ, ਪਰ ਸਮਝ ਉਦੋਂ ਆਈ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜਾਬ ਦੀ ਧਰਤੀ 'ਤੇ ਉਹਨਾਂ ਨੇ ਪੈਰ ਪਾਇਆ ਨਾ, ਅਤੇ ਉਹਨਾਂ ਦੇ ਵਿਚਾਰ ਸੁਣਨੇ, ਵੀਡੀਓ ਸੁਣਨੀਆਂ, ਅਤੇ ਉਦੋਂ ਨੂੰ ਬਾਬਾ ਜੀ ਨੇ ਬਾਅਦ 'ਚ ਦਾਖਲ ਕਰਾ ਦਿੱਤਾ ਮੈਨੂੰ। ਬਾਣਾ ਪਵਾਉਣ ਵਾਲੇ ਮੇਰੇ ਉਸਤਾਦ ਜੀ ਨੇ ਮੜੀਆਂਵਾਲ ਤੋਂ ਬਾਬਾ ਜੀ ਹਿੰਮਤ ਸਿੰਘ, ਬਾਬਾ ਜੀ ਭਾਗ ਸਿੰਘ, ਦੋ ਭਰਾ ਨੇ, ਅਤੇ ਉਹਨਾਂ ਨੇ ਬਾਣਾ ਪਵਾਇਆ, ਉਹਨਾਂ ਇੱਧਰ ਤੋੜਿਆ। ਜ਼ਿੰਦਗੀ ਮੇਰੀ ਉਹਨਾਂ ਸਵਾਰੀ ਅਸਲ।
ਅਤੇ ਫਿਰ ਪਹਿਲੀ ਜ਼ਿੰਦਗੀ ਮਤਲਬ ਨੂੰ ਲੈ ਕੇ ਤੁਸੀਂ ਹੁਣ ਕੀ ਸੋਚਦੇ ਹੋ ਕਿ ਉਹ ਸਮਾਂ ਬਰਬਾਦ ਹੋਇਆ ਜਾਂ ਹੁਣ ਸਮਾਂ ਵਧੀਆ ਆ?
ਉਹ ਸਮਾਂ ਤਾਂ ਬਹੁਤ ਜ਼ਿਆਦਾ ਬਰਬਾਦ ਹੋਇਆ, ਚੌਦਾਂ ਦੇ ਚੌਦਾਂ ਪੰਦਰਾਂ ਸਾਲ ਹੀ ਬਰਬਾਦ ਹੋਏ ਭੈਣ ਜੀ, ਅਤੇ ਅਸਲ ਜ਼ਿੰਦਗੀ ਹੁਣ ਸ਼ੁਰੂ ਹੋਈ ਆ। ਮਹਾਰਾਜ ਨੇ ਬਾਣੀ ਦਿੱਤੀ, ਬਾਣਾ ਦਿੱਤਾ, ਅਸਲ ਜ਼ਿੰਦਗੀ ਹੁਣ ਸ਼ੁਰੂ ਹੋਈ ਆ।
ਕਹਿੰਦੇ ਨੇ ਕਿ ਭਾਵੇਂ ਨਸ਼ਾ ਕੇਂਦਰ ਕੋਈ ਦਾਖਲ ਕਰਾ ਲੇ ਜਾਂ ਕਿੰਨਾ ਵੀ ਕੋਈ ਜ਼ੋਰ ਲਾ ਲੇ, ਨਸ਼ਾ ਨਹੀਂ ਛੁੱਟਦਾ। ਪਰ ਇਹ ਤੁਹਾਡੇ 'ਤੇ ਬਖਸ਼ਿਸ਼ ਜਿਹੜੀ, ਚਲੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੈ ਕੇ ਤੁਸੀਂ ਉਹਨਾਂ ਦੀਆਂ ਵੀਡੀਓ ਵੇਖੀਆਂ, ਉਹਨਾਂ ਦੇ ਵਿਚਾਰ ਸੁਣੇ, ਬਹੁਤ ਵਧੀਆ ਤੁਹਾਡੇ 'ਤੇ ਬਖਸ਼ਿਸ਼ ਹੋਈ ਆ। ਪਰ ਕੀ ਤੁਹਾਨੂੰ ਇਹ ਚੀਜ਼ ਛੱਡਣ 'ਚ ਕੋਈ ਮੁਸ਼ਕਲ ਆਈ?
ਮੁਸ਼ਕਿਲ ਉਹ ਕੁਝ ਦੋ ਚਾਰ ਪੰਜ ਦਿਨ ਮੁਸ਼ਕਿਲ ਆਉਂਦੀ, ਬਾਅਦ 'ਚ ਕੋਈ ਮੁਸ਼ਕਿਲ ਨਹੀਂ ਆਉਂਦੀ। ਅਤੇ ਬਾਕੀ ਜਿਹੜੇ ਮੈਂ ਖੱਬੇ ਰਾਜਪੂਤ ਵਿਦਿਆਲਾ ਸੀ ਮਹਿਤੇ ਤੋਂ ਜਦੋਂ ਘੁਮਾਣਾ ਨੂੰ ਜਾਈਏ ਨਾ ਖੱਬੇ ਰਾਜਪੂਤ, ਅਤੇ ਉੱਥੇ ਵਿਦਿਆਲਾ ਸੀ, ਉੱਥੇ ਮੈਨੂੰ ਦਾਖਲ ਪਿਤਾ ਜੀ ਨੇ ਕਰਾਇਆ। ਕੋਈ ਮੈਂ ਰਿਹਾ ਕੁਝ ਪੰਜ ਸਾਢੇ ਪੰਜ ਮਹੀਨੇ ਉੱਥੇ, ਅਤੇ ਮੱਕੀ ਉੱਥੇ ਮੇਰੇ ਉਸਤਾਦ ਜੀ ਸੀ ਨਾ ਜਿਹੜੇ ਬਾਬਾ ਹਿੰਮਤ ਜੀ, ਉਹਨਾਂ ਮੈਨੂੰ ਬੜਾ ਸਮਝਾਇਆ। ਬਾਬਾ ਜੀ ਭਾਗ ਸਿੰਘ ਸੀ, ਉਹਨਾਂ ਬੜਾ ਸਮਝਾਇਆ ਮੈਨੂੰ।
ਕਿਤੇ ਨਾ ਕਿਤੇ ਸਾਡੀ ਜਵਾਨੀ ਅੱਜ ਵੀ ਨਸ਼ੇ 'ਚ ਗਲਾਂਤ ਹੋ ਰਹੀ ਆ। ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਕੀ ਕੋਈ ਖਾਸ ਉਹਨਾਂ ਨੂੰ ਜਾਣਕਾਰੀ ਦੇਣਾ ਚਾਹੋਗੇ ਕਿ ਇਹਨੂੰ ਛੱਡ ਕੇ ਅਸੀਂ ਆਪਣਾ ਜੀਵਨ ਸਵਾਰ ਲਈਏ ਅਤੇ ਆਪਣੇ ਪਰਿਵਾਰਾਂ ਨੂੰ ਬਚਾ ਲਈਏ?
ਬਿਲਕੁਲ ਜੀ, ਛੱਡਣਾ ਚਾਹੇ। ਇਹ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਵੱਧ ਗਿਆ ਨਸ਼ਾ। ਨਸ਼ਾ ਛੱਡੋ, ਮੈਂ ਤਾਂ ਇਹੋ ਕਹੂੰਗਾ ਨਸ਼ਾ ਛੱਡੋ, ਕੋਹੜ ਲਾਹੋ ਗਲੋਂ। ਬੜੇ ਨੌਜਵਾਨ ਨੇ ਜਿਨ੍ਹਾਂ ਨੇ ਨਸ਼ੇ ਛੱਡੇ ਆ, ਕਾਫੀ ਨੌਜਵਾਨ ਆ ਜਿਨ੍ਹਾਂ ਨੇ ਨਸ਼ੇ ਛੱਡੇ ਨੇ, ਉਹ ਵੀ ਸੰਸਾਰ 'ਚ ਵਿਚਰ ਨਹੀਂ ਰਹੇ ਨੇ।
ਹੁਣ ਤੁਸੀਂ ਨਸ਼ਾ ਛਡਾਊ ਕੇਂਦਰ ਚਲਾ ਰਹੇ ਹੋ ਆਪਣੇ ਪਿਤਾ ਜੀ ਦੇ ਨਾਲ ਮਿਲ ਕੇ, ਕੀ ਸੋਚ ਰੱਖਦੇ ਹੋ ਅੱਗੇ ਦੀ ਵੀ ਤੇ ਜਾਂ ਕੀ ਸੋਚ ਲੈ ਕੇ ਇਹ ਨਸ਼ਾ ਛਡਾਊ ਕੇਂਦਰ ਤੁਸੀਂ ਸ਼ੁਰੂ ਕੀਤਾ?
ਹਾਂਜੀ। ਭੈਣ ਜੀ, ਇਹ ਸੋਚ ਸ਼ੁਰੂ ਇਸ ਕਰਕੇ ਕੀਤਾ ਵੀ ਜੇ ਸਾਡੀ ਮਾਲਕ ਨੇ ਬਾਂਹ ਫੜੀ ਆ ਨਾ ਦਸਵੇਂ ਪਾਤਸ਼ਾਹ ਨੇ, ਬਾਜਾਂ ਵਾਲੇ ਨੇ, ਤੇ ਇਹ ਵੀ ਬਚਨ, ਇਹ ਸੋਚ ਕਰਕੇ ਸ਼ੁਰੂ ਕੀਤਾ। ਕੁਝ ਇੱਕ ਮੇਰਾ ਇਹ ਭਚੰਗੀ ਆ ਜੀ ਫਤਿਹ ਸਿੰਘ, ਇਹ ਨਾ ਇਹਦੇ ਵੱਲ ਵੇਖ ਕੇ ਵੀ ਕੁਝ ਮੈਂ ਵਿਚਾਰ ਆਪਣੇ ਬਦਲੇ, ਕਿਉਂਕਿ ਇਹ ਅੰਮ੍ਰਿਤਧਾਰੀ ਸਿੱਖ ਆ ਜੀ ਬਚਪਨ ਤੋਂ ਹੀ। ਅਤੇ ਫਿਰ ਪਿਤਾ ਜੀ ਕਹਿੰਦੇ ਸੀ ਵੀ ਇਹ ਵੱਡਾ ਹੋ ਕੇ ਕਿੱਧਰ ਨੂੰ ਜਾਊਗਾ, ਮਾਕੀ ਇਹ ਵੇਖ ਕੇ ਉਹ ਰਾਹਾਂ 'ਤੇ ਆਊਗਾ। ਫਿਰ ਤਾਂ ਵਿਚਾਰ ਬਦਲਣੇ ਪਏ।
ਨੇ ਇੱਕ ਪਿਤਾ ਨੇ ਆਪਣੇ ਬੱਚੇ ਨੂੰ ਸੁਧਾਰਿਆ ਔਰ ਉਸ ਬੱਚੇ ਨੇ ਆਪਣੇ ਪਿਤਾ ਨੂੰ ਦਸਮ ਪਿਤਾ ਜੀ ਦਾ ਬਾਣਾ ਪਾਉਣ ਲਈ ਪ੍ਰੇਰਿਤ ਕੀਤਾ। ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਮੇਰਾ ਛੋਟਾ ਭਚੰਗੀ ਹੈ, ਜਿਹਨੂੰ ਵੇਖ ਕੇ ਮੈਨੂੰ ਵੀ ਸੇਧ ਮਿਲੀ ਕਿ ਮੇਰਾ ਇੱਕ ਛੋਟਾ ਬੱਚਾ ਜੋ ਸਾਬਤ ਸੂਰਤ ਆ ਔਰ ਬਾਣੇ ਦੇ ਵਿੱਚ ਆ, ਅਤੇ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਬੱਚੇ ਨੂੰ ਵੀ ਵੇਖ ਕੇ ਇਹ ਸੇਧ ਮਿਲੀ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸਵਾਰਿਆ। ਆਓ ਪਿਤਾ ਜੀ ਨਾਲ ਗੱਲ ਕਰਦੇ ਹਾਂ ਦੁਬਾਰਾ, ਕਿਉਂਕਿ ਇਹ ਨਸ਼ਾ ਛਡਾਊ ਕੇਂਦਰ ਚਲਾ ਰਹੇ ਨੇ, ਉਸ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਤੁਸੀਂ ਨਸ਼ਾ ਛਡਾਊ ਕੇਂਦਰ ਚਲਾ ਰਹੇ ਹੋ, ਹੁਣ ਤੱਕ ਕਿੰਨੇ ਇੱਥੇ ਨਸ਼ਾ ਛੱਡ ਚੁੱਕੇ ਨੇ ਹੁਣ ਤੱਕ ਜਿਹੜੇ?
ਭੈਣਾਂ, ਹੋ ਕੇ ਤੇ ਸਾਡੇ ਕੋਲ ਕੋਈ ਪੈਂਹਠ ਸੱਤਰ ਜਣੇ ਗਏ ਆ। ਅਸੀਂ ਇਹ ਆਦਤ ਵੀ ਜ਼ਿਆਦਾ ਕੋਈ ਰੱਖਦੇ ਨਹੀਂ ਜੀ ਕਿਸੇ ਨੂੰ। ਅਸੀਂ ਤੇ ਵੇਖੋ ਜੀ ਕੋਈ ਆਪਣੇ ਅਸੀਂ ਆਨੇ ਵੀ ਇੱਥੋਂ ਜੇ ਛੱਡ ਦੇ ਜੇ ਤੇ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਕੋਈ ਕਿਰਤ ਕਰੋ, ਕਮਾਈ ਕਰੋ ਤੇ ਆਪਣਾ ਪਰਿਵਾਰ ਪਾਲੋ। ਰੱਖਦੇ ਨਹੀਂ ਅਸੀਂ ਜ਼ਿਆਦਾ ਚਿਰ ਜੀ। ਇਸ ਕਰਕੇ ਅਸੀਂ ਇੱਕ ਇਹ ਕੇਂਦਰ ਨਹੀਂ ਬਣਾਇਆ ਜੀ, ਅਸੀਂ ਤੇ ਇੱਕ ਬਣਾਇਆ ਜੀ ਇਹ ਜਨਮ ਤੁਮਾਰੇ ਲੇਖੇ, ਵੀ ਜਿੱਦਣ ਸਾਡਾ ਬੇਟਾ ਠੀਕ ਹੋ ਗਿਆ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ, ਅਸੀਂ ਫਿਰ ਇਹ ਸੁਸਾਇਟੀ ਦਾ ਨਾਂ ਰੱਖ ਦਿੱਤਾ ਜੀ ਇਹ ਜਨਮ ਤੁਮਾਰੇ ਲੇਖੇ ਜੀ, ਵੀ ਹੁਣ ਇਹ ਜਿਹੜੀ ਜ਼ਿੰਦਗੀ ਆ ਨਾ, ਇਹ ਤੇਰੇ ਲੇਖੇ ਆ ਵਾਹਿਗੁਰੂ ਸੱਚੇ ਪਾਤਸ਼ਾਹ, ਵੀ ਇਹ ਤੁਹਾਡੀ ਦਿੱਤੀ ਆ। ਤਾਂ ਕਰਕੇ ਅਸੀਂ ਇੱਥੇ ਤੇ ਕੋਈ ਫਰੀ ਦਵਾਈਆਂ ਬਜ਼ੁਰਗ ਵੀ ਲਿਆਉਂਦੇ ਹਾਂ ਜੀ, ਕੋਈ ਬੇਸਹਾਰਾ ਜਿੱਦਾਂ ਬਜ਼ੁਰਗ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਬਜ਼ੁਰਗਾਂ ਨੂੰ ਨਹੀਂ ਰੱਖਦੇ ਜੀ, ਅਸੀਂ ਆਨੇ ਵੀ ਇੱਥੇ ਸਾਡੇ ਕੋਲ ਛੱਡ ਜਾਣ, ਅਸੀਂ ਰੱਖਾਂਗੇ ਜੀ, ਜਿੰਨੇ ਜੋਗੇ ਆ ਅਸੀਂ ਸੇਵਾ ਕਰਾਂਗੇ ਜੀ। ਉਹਨਾਂ ਨੂੰ ਦਵਾਈਆਂ, ਕੱਪੜਾ ਲੀੜਾ, ਪ੍ਰਸਾਦਾ ਪਾਣੀ ਜੋ ਵੀ ਆ, ਸਾਡਾ ਨਹੀਂ ਗਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜੀ ਇਹ। ਪਰ ਅਸੀਂ ਜੇ ਚੰਗਾ ਕੰਮ ਕਰਦੇ ਹਾਂ, ਕਈ ਲੋਕ ਉਹ ਵੀ ਨਹੀਂ ਠੀਕ ਸਮਝਦੇ ਜੀ।
ਹੁਣ ਤੁਹਾਡੇ ਕੋਲ ਇੱਥੇ ਨਸ਼ਾ ਛੱਡਣ ਵਾਸਤੇ ਜਿਹੜੇ ਆਏ ਨੇ ਨੌਜਵਾਨ, ਉਹ ਕਿੰਨੇ ਨੇ ਅਤੇ ਕਿੰਨੀ ਕੁ ਮੁਸ਼ਕਲ ਆਉਂਦੀ ਆ ਇਹਨਾਂ ਨੂੰ ਨਸ਼ਾ ਛਡਾਉਣ ਵੱਲ ਨੂੰ ਲੈ ਕੇ ਜਾਣ ਦੀ, ਕਿੰਨੀ ਕੁ ਮੁਸ਼ਕਲ ਆਉਂਦੀ ਆ ਜਾਂ ਕਿੰਨੀ ਕੁ ਜੱਦੋ ਜਹਿਦ ਕਰਨੀ ਪੈਂਦੀ ਤੁਹਾਨੂੰ?
ਸਾਡੇ ਕੋਲ ਤਾਂ ਵੇਖੋ ਜੀ, ਅਸੀਂ ਇੰਨੇ ਜ਼ਿਆਦਾ ਜਾਣੇ ਨਹੀਂ ਗੇ ਰੱਖਦੇ ਜੀ, ਨਾ ਅਸੀਂ ਸਾਂਭ ਹੀ ਸਕਦੇ ਹਾਂ ਜੀ ਇਹਨਾਂ ਨੂੰ। ਚੌਦਾਂ ਪੰਦਰਾਂ ਜਣੇ ਆ ਜੀ, ਜ਼ਿਆਦਾ ਅਸੀਂ ਨਾ ਰੱਖਦੇ ਹਾਂ, ਕਿਉਂ ਜੇ ਜ਼ਿਆਦਾ ਰੱਖੀਏ ਤਾਂ ਸਾਂਭੇ ਨਹੀਂ ਜਾਂਦੇ ਜੀ। ਅਸੀਂ ਓਨੇ ਕੀ ਰੱਖਦੇ ਹਾਂ ਜੀ, ਨਾਲ ਨਾਲ ਛੱਡੀ ਜਾਂਦੇ ਹਾਂ। ਕੋਈ ਪਰਿਵਾਰ ਜਦੋਂ ਆਉਂਦਾ ਅਸੀਂ ਛੱਡ ਦਿੰਦੇ ਹਾਂ ਜੀ। ਕਈ ਬੰਦੇ ਸਾਡੇ ਕੋਲ ਇੱਦਾਂ ਦੇ ਵੀ ਤੁਹਾਨੂੰ ਵੀਡੀਓ ਵੀ ਵਿਖਾਵਾਂਗੇ, ਵੇਖਿਓ ਤੁਸੀਂ ਵੀ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਪਤਾ ਹੀ ਨਹੀਂ ਹੁੰਦਾ ਉਹਨਾਂ ਦਾ ਵੀ ਬਚਣਾ ਕਿ ਨਹੀਂ। ਲਿਆਈਏ ਉਹਨਾਂ ਨੂੰ ਤੇ ਮੁੜ ਕੇ ਉਹ ਬਾਅਦ 'ਚ ਦੋ ਤਿੰਨ ਮਹੀਨੇ ਬਾਅਦ ਸੋਹਣਾ ਹੋ ਜਾਂਦੇ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ ਆ। ਪਰ ਕਿਰਪਾ ਤਾਂ ਮਾਲਕ ਕਰਦਾ ਜੇ ਉਹ ਆਪਣੀ ਸੁਸਾਇਟੀ ਬਦਲਣ ਤੇ ਆਪਣੋ ਰਾਹ ਬਦਲਣ, ਤੇ ਜੇ ਆਪਣਾ ਰਾਹ ਨਹੀਂ ਬਦਲਦੇ, ਉਸੇ ਸੁਸਾਇਟੀ ਦੇ ਵਿੱਚ ਰਹਿਣ, ਤੇ ਫਿਰ ਹੋ ਸਕਦਾ ਵੀ ਉਹ ਫੇਰ ਵੀ ਕਰ ਸਕਦੇ ਆ ਜੀ।
ਸਿੰਘ ਸਾਹਿਬ, ਕਹਿੰਦੇ ਨੇ ਕਿ ਨਸ਼ਾ ਇੱਕ ਬਿਮਾਰੀ ਆ।
ਹਾਂਜੀ।
ਤੁਹਾਨੂੰ ਕੀ ਲੱਗਦਾ, ਤੂੰ ਹੁਣ ਤੱਕ ਤੁਸੀਂ ਜਿੰਨਿਆਂ ਵੀ ਨੌਜਵਾਨਾਂ ਕੋਲ ਨੂੰ ਨਸ਼ਾ ਛਡਾਇਆ ਜਾਂ ਹੁਣ ਵੀ ਤੁਹਾਡੇ ਕੋਲ ਨੇ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਨਸ਼ੇ ਦਾ ਬੀਜ ਉਤਪੰਨ ਹੁੰਦਾ ਆ, ਇਹ ਇਹਨਾਂ ਦੇ ਸਰੀਰ ਨੂੰ ਕੋਈ ਲੱਗਦਾ ਆ ਜਾਂ ਸੋਚ ਆ ਜਾਂ ਕੀ ਹੈ ਇਹ ਚੀਜ਼? ਹੁਣ ਤੱਕ ਕੀ ਤੁਹਾਡੇ ਸਾਹਮਣੇ ਆਇਆ ਤੇ ਇਹਨਾਂ ਨੂੰ ਕਿਵੇਂ ਦੁਨੀਆ ਨੂੰ ਸਮਝਾਉਣਾ ਚਾਹੀਦਾ ਜਾਂ ਘਰਦਿਆਂ ਨੂੰ ਜਾਂ ਪੇਰੈਂਟਸ ਨੂੰ ਕਿਵੇਂ ਇਹਨਾਂ ਨੂੰ ਟਰੀਟ ਕਰਨਾ ਚਾਹੀਦਾ?
ਇਹ ਵਿਚਾਰੇ ਜਿਹੜੇ ਬੱਚੇ ਆ, ਰਾਹੋ ਕਰਾਏ ਪੈ ਗਏ ਆ ਜੀ। ਇਹ ਵਿਚਾਰੇ ਜਦੋਂ ਗੋਲੀ ਗੱਟਾ ਖਾਂਦੇ ਨੇ, ਟੀਕਾ ਲਾਉਂਦੇ ਨੇ, ਇਹਨਾਂ ਦਾ ਦਿਮਾਗ ਹੀ ਨਹੀਂ ਕੰਮ ਕਰਦਾ ਜੀ। ਇਹਨਾਂ ਦਾ ਕੋਈ ਪਿਓ ਨਹੀਂ, ਕੋਈ ਮਾਂ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਘਰ ਦੇ ਨਹੀਂ, ਕੋਈ ਬੱਚਾ ਨਹੀਂ। ਇਹ ਕਿਸੇ ਦਾ ਵੀ ਸਕੇ ਨਹੀਂ ਜੇ ਵਿਚਾਰੇ। ਕਿਉਂ ਵੀ ਇਹ ਦਿਮਾਗ ਇਹਨਾਂ ਦਾ ਵਿਚਾਰਿਆਂ ਦਾ ਕੰਮ ਕਰਦਾ, ਨਾੜਾਂ ਸੁੰਨ ਹੋ ਜਾਂਦੀਆਂ ਇਹਨਾਂ ਦੀਆਂ, ਕੋਈ ਦਿਮਾਗ ਕੰਮ ਨਹੀਂ ਕਰਦਾ ਜੀ ਇਹਨਾਂ ਦਾ। ਐ ਕਰਕੇ ਜਦੋਂ ਇਹ ਦੋ ਤਿੰਨ ਮਹੀਨੇ ਛੱਡ ਦਿੰਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਫਿਰ ਵੀ ਹਾਂ ਠੀਕ ਆ, ਅਸੀਂ ਇਹ ਚੰਗੇ ਰਾਹ ਵਾਲੇ ਜਾਣ ਡਏ ਆ।
ਸਿੰਘ ਸਾਹਿਬ, ਕਿ ਜਿੱਦਾਂ ਕਹਿੰਦੇ ਨੇ ਕਿ ਨਸ਼ਾ ਛਡਾਊ ਕੇਂਦਰ ਦੇ ਵਿੱਚ ਮੈਡੀਸਨ ਦਿੱਤੀ ਜਾਂਦੀ ਹੈ, ਤੁਸੀਂ ਇਹਨਾਂ ਨੂੰ ਕੀ ਇਹੋ ਜਿਹਾ ਟਰੀਟਮੈਂਟ ਦਿੰਦੇ ਹੋ ਜਾਂ ਕੋਈ ਮੈਡੀਸਨ ਇਹੋ ਜਿਹੀ ਦਿੰਦੇ ਹੋ ਜਾਂ ਕੋਈ ਮੈਜੀਟੇਸ਼ਨ ਮੈਡੀਟੇਸ਼ਨ ਕਰਾਉਂਦੇ ਹੋ ਜਾਂ ਕੀ ਕਰਦੇ ਹੋ ਜਿਹਦੇ ਨਾਲ ਇਹ ਹੌਲੀ ਹੌਲੀ ਆਪਣੇ ਅਸਲੀ ਰੂਪ ਦੇ ਵਿੱਚ ਜਾਂ ਪਹਿਲੇ ਰੂਪ ਦੇ ਵਿੱਚ ਆਉਂਦੇ ਜਾਂਦੇ ਨੇ?
ਕੁਝ ਵੀ ਨਹੀਂ ਭੈਣ ਜੀ, ਦਵਾਈ ਨਾਲੋਂ ਦਵਾ ਜ਼ਿਆਦਾ ਕੰਮ ਕਰਦੀ ਹੈ ਜੀ। ਜੇ ਅਸੀਂ ਆਖੀਏ ਵੀ ਦਵਾਈਆਂ ਕੰਮ ਕਰਦੀਆਂ ਤਾਂ ਉਹ ਤੇ ਐਵੇਂ ਇੱਕ ਗੱਲਾਂ ਹੀ ਆ ਜੀ। ਹਾਂ, ਤਾਕਤ ਦੇ ਇਹਨਾਂ ਨੂੰ ਟੀਕੇ ਲਾ ਦਿੰਦੇ ਆ ਜੀ, ਕੋਈ ਤਾਕਤ ਦੇ ਕੈਪਸੂਲ ਦੇ ਦਿੰਦੇ ਆ ਜੀ, ਕੋਈ ਜਿੱਦਾਂ ਇਹ ਪਹਿਲਾਂ ਪਹਿਲਾਂ ਜਦੋਂ ਆਉਂਦੇ ਨੇ, ਕੋਈ ਦਰਦ ਦੀ ਕੋਈ ਦਵਾਈ ਦੇ ਦਿੰਦੇ ਜੀ, ਕੋਈ ਟੀਕਾ ਲਾ ਦਿੰਦੇ ਆ ਜੀ, ਕੋਈ ਹੌਲੀ ਹੌਲੀ ਆਸਤਾ ਆਸਤਾ ਥੋੜ੍ਹਾ ਥੋੜ੍ਹਾ ਇਹ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੀ। ਹੋਰ ਜੇ ਅਸੀਂ ਆਖੀਏ ਵੀ ਇਹ ਦਵਾਈਆਂ ਨਾਲ ਠੀਕ ਹੋ ਜਾਣ, ਗਲਤ ਗੱਲ ਆ ਜੀ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦਾ ਜੀ, ਫੇਰ ਠੀਕ ਹੁੰਦੇ ਆ ਜੀ। ਮਾਲਕ ਦੀ ਕਿਰਪਾ ਹੋਵੇ ਤੇ ਦਵਾਈਆਂ ਨਾਲੋਂ ਦੁਆ ਕੰਮ ਕਰਦੀ ਆ ਜੀ।
ਤੇ ਜਦੋਂ ਦੁਆ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦਾ, ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜੀ। ਉਹ ਕਿਸੇ ਤੇ ਵੀ ਕਿਰਪਾ ਕਰ ਸਕਦਾ ਜੀ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਗੀ। ਪਰ ਅਸੀਂ ਰਲ ਮਿਲ ਕੇ ਇਹਨਾਂ ਨੂੰ ਬਚਾਈਏ ਤੇ ਫੇਰ ਗੱਲ ਬਣਦੀ ਆ ਜੀ। ਜੇ ਇੱਕ ਦੇ ਘਰ ਅੱਗ ਲੱਗੀ ਆ ਤਾਂ ਗੁਆਂਢ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਇਹਦੇ ਹੀ ਲੱਗੀ ਆ। ਉਹ ਅੱਗ ਦਾ ਕੋਈ ਪਤਾ ਨਹੀਂ ਹੁੰਦਾ ਜੀ ਕਿਹਦੇ ਘਰ ਲੱਗ ਜਾਣੀ ਆ। ਐਸ ਕਰਕੇ ਸਾਨੂੰ ਤੇ ਖੁਦ ਲੋਕ ਮਖੌਲ ਕਰਦੇ ਰਹੇ ਜੀ। ਸਾਡੇ ਮੁਹੱਲੇ ਦੇ, ਸਾਡੇ ਗਲੀ ਦੇ ਕਈ ਵਿਚਾਰੇ ਭੈ ਭੈਣ ਭਰਾ ਸਾਨੂੰ ਮਖੌਲ ਕਰਦੇ ਰਹੇ ਵੀ ਲਓ ਜੀ, ਇਹ ਇੱਦਾਂ ਵਾ, ਤੰਗ ਪੰਗ ਆ, ਇਹਦਾ ਬੇਟਾ ਇੱਦਾਂ ਕਰਦਾ। ਅੱਜ ਉਹ ਇਸ ਗੱਲ ਤੋਂ ਤੰਗ ਆ ਵੀ ਇਹ ਚੰਗੇ ਰਾਹ 'ਤੇ ਤੁਰ ਪਿਆ ਜੀ। ਤੰਗ ਅੱਜ ਵੀ ਨੇ ਵਿਚਾਰੇ, ਪਰ ਅੱਜ ਤੰਗ ਐ ਕਰਕੇ ਵੀ ਇਹਨੇ ਬਾਣਾ ਪਾ ਲਿਆ ਜੀ, ਇਹ ਕਦੋਂ ਲਾਹੁੰਦਾ ਜੀ, ਇਹ ਕੀ ਕਰੂਗਾ ਜੀ, ਇਹ ਖਾਂਦੇ ਕਿੱਥੋਂ ਆ ਜੀ, ਇਹ ਪਾਉਂਦੇ ਕਿੱਥੋਂ ਆ ਜੀ। ਅੱਜ ਫੇਰ ਵਿਚਾਰੇ ਤੰਗ ਨੇ ਉਹ। ਅਸੀਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਵੀ ਭਲਾ ਕਰੇ ਜਿਹੜੇ ਇੰਨੇ ਤੰਗ ਨੇ, ਇੰਨੇ ਦੁਖੀ ਨੇ।
ਸਿੰਘ ਸਾਹਿਬ, ਇੱਕ ਲਾਸਟ ਤੇ ਕੁਐਸਚਨ ਆ। ਬਾਣਾ ਬਾਜਾਂ ਵਾਲੇ ਦੀ ਦੇਣ, ਜੋ ਕਿ ਇੱਕ ਵਡਮੁੱਲੀ ਦਾਤ ਆ, ਉਹਨਾਂ ਨੇ ਆਪਣਾ ਸਰਬੰਸ ਵਾਰ ਕੇ ਇਹ ਸਾਬਤ ਸੂਰਤ ਬਾਣਾ ਸਾਨੂੰ ਦਿੱਤਾ ਆ। ਪਰ ਕੁਛ ਨਿਹੰਗ ਸਿੰਘ ਅੱਜ, ਮੈਂ ਸਾਰੇ ਨਹੀਂ ਕਵਾਂਗੀ, ਬਟ ਕੁਛ ਨਿਹੰਗ ਸਿੰਘ ਦਾ ਬਾਣਾ ਪਾ ਕੇ ਤੇ ਗਲਤ ਹਰਕਤਾਂ ਕਰਦੇ ਨੇ ਜਾਂ ਕੁਛ ਕਹਿ ਲਓ ਕਿ ਆਪਣੇ ਬਾਣੇ ਨੂੰ ਬਦਨਾਮ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭੈਣ ਜੀ, ਜਿਹੜੇ ਗਲਤ ਹਰਕਤਾਂ ਕਰਦੇ ਉਹ ਨਿਹੰਗ ਸਿੰਘ ਅਸਲੀ ਨਹੀਂ ਗੇ ਜੀ। ਜਿਹੜੇ ਅਸਲੀ ਨਿਹੰਗ ਸਿੰਘ ਉਹ ਹਰਕਤਾਂ ਕਰਦੇ ਹੀ ਨਹੀਂ, ਉਹ ਤੇ ਗੁਰੂ ਦੇ ਪਿਆਰੇ ਨੇ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਜਾਂ ਵਾਲੇ ਦੀ ਲਾਡਲੀ ਫੌਜ ਆ ਜੀ। ਹੁਣ ਕੋਈ ਬਹਿਰੂਪੀਆ ਕੋਈ ਮਹਾਰਾਜ ਦਾ ਬਾਣਾ ਪਾ ਕੇ ਨਿਹੰਗ ਸਿੰਘਾਂ ਦਾ ਕੋਈ ਹਰਕਤਾਂ ਕਰੂਗਾ ਤੇ ਉਹ ਨਾਂ ਕਿਹਦਾ ਲੱਗਣਾ ਜੀ? ਨਿਹੰਗ ਸਿੰਘਾਂ ਦਾ ਜੀ, ਇਹਨੇ ਬਾਣਾ ਪਾਇਆ ਆ। ਕਈ ਲੋਕੀ ਵੇਖੋ ਤੁਸੀਂ ਰੋਡੇ ਭੋਡੇ ਨੇ, ਉਹਨਾਂ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਤੇ ਜਦੋਂ ਉਹਨਾਂ ਦਾ ਬਾਣਾ ਲਾਹੁੰਦੇ ਨੇ, ਦਸਤਾਰ ਲਾਹੁੰਦੇ, ਉਹ ਥੱਲੇ ਰੋਡਾ ਭੋਡਾ ਹੁੰਦੇ ਆ ਜੀ, ਉਹਨਾਂ ਕਛਹਿਰਾ ਵੀ ਨਹੀਂ ਪਾਇਆ ਹੁੰਦਾ ਜੀ। ਐਸ ਕਰਕੇ ਨਿਹੰਗ ਸਿੰਘ ਬਿਲਕੁਲ ਇਹੋ ਜਿਹਾ ਕੰਮ ਨਹੀਂ ਕਰਦੇ ਜੀ। ਜਿਹੜਾ ਗੁਰੂ ਦਾ ਪਿਆਰਾ ਉਹ ਇਹੋ ਜਿਹਾ ਕੰਮ ਨਹੀਂ ਕਰਦਾ ਕੋਈ ਵੀ ਜੀ। ਇਹ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਬਹਿਰੂਪੀਏ ਸਾਡੇ ਵਿੱਚ ਬਹੁਤ ਆ ਜੀ, ਉਹ ਸਾਨੂੰ ਬਦਨਾਮ ਕਰ ਰਹੇ ਆ ਜੀ।
ਅ, ਅਖੀਰ ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਹੋ ਸੰਦੇਸ਼ ਦੇਣਾ ਚਾਹਾਂਗੇ ਜੀ ਵੀ ਨਸ਼ੇ ਤੋਂ ਰਹਿਤ ਹੋਵੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਮਾੜੇ ਕੰਮ ਛੱਡੋ। ਇਹ ਨਸ਼ਾ ਜਿਹੜਾ ਜਿਹੜੇ ਵੀ ਬੱਚੇ ਕਰਦੇ ਨੇ, ਇਹ ਮੌਤ ਨੂੰ ਰਸਤਾ ਜਾਂਦਾ ਜੀ। ਕੋਈ ਸਮਾਂ ਬਹੁਤਾ ਟਾਈਮ ਨਹੀਂ ਲੱਗਦਾ ਜੀ, ਅਖੀਰ ਮੌਤ ਆ ਜੀ। ਅਸੀਂ ਆਨੇ ਇਹੋ ਹੀ ਆ ਬੇਨਤੀ ਸਾਡੀ ਵੀ ਨਸ਼ੇ ਤੋਂ ਮੁਕਤ ਹੋਵੋ, ਵੀ ਇਹ ਨਸ਼ਾ ਮਾੜਾ ਵਾ, ਚੰਗੇ ਕੰਮ ਕਰੋ। ਅਸੀਂ ਇੱਥੇ ਵੇਟ ਵੀ ਰੱਖਿਆ ਜੀ, ਬੱਚਿਆਂ ਨੂੰ ਕਹਿੰਦੇ ਵੇਟ ਚੁੱਕੋ ਤੇ ਚੰਗੇ ਕੰਮ ਕਰੋ। ਸਾਡੀ ਤੇ ਇਹੀ ਬੇਨਤੀ ਆ ਜੀ ਇਹਨਾਂ ਦੇ ਅਗਾੜੀ।
ਸੋ ਇਹ ਜਨਮ ਤੁਮਾਰੇ ਲੇਖੇ, ਇਹ ਗੁਰਬਾਣੀ ਦੇ ਬੋਲ ਇਸ ਸੁਸਾਇਟੀ ਦੇ ਵਿੱਚ ਅਸੀਂ ਸੱਚ ਹੁੰਦੇ ਵੇਖੇ, ਜਿੱਥੇ ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਪਹਿਲੇ ਨਸ਼ੇ ਕਰਦੇ ਵੇਖਿਆ, ਉਹ ਸੰਤਾਪ ਝੱਲਿਆ ਔਰ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਲਗਾਤਾਰ ਚੌਦਾਂ ਪੰਦਰਾਂ ਸਾਲ ਉਹ ਸੰਤਾਪ ਝੱਲਿਆ। ਪਰ ਅਖੀਰ ਉਹਨਾਂ ਨੇ ਦੱਸਿਆ ਕਿ ਵਾਹਿਗੁਰੂ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ ਔਰ ਬੇਟੇ ਨੇ ਵੀ ਦੱਸਿਆ ਕਿ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀਆਂ ਵੀਡੀਓ ਵੇਖ ਕੇ, ਉਹਨਾਂ ਦੀਆਂ ਵਿਚਾਰ ਸੁਣ ਕੇ ਆਪਣੇ ਜੀਵਨ ਦੇ ਵਿੱਚ ਅਪਣਾਇਆ ਉਸ ਨੂੰ ਔਰ ਆਪਣਾ ਜੀਵਨ ਸੁਧਾਰਿਆ, ਨਸ਼ਾ ਛੱਡਿਆ। ਆਪ ਤੇ ਛੱਡਿਆ ਹੀ ਛੱਡਿਆ, ਨਾਲ ਉਹਨਾਂ ਨੇ ਇਹ ਵੀ ਸੋਚ ਰੱਖੀ ਕਿ ਜੇ ਸਾਡਾ ਘਰ ਸੁਧਰਿਆ, ਸਾਡੇ ਘਰੋਂ ਇਹ ਲਾਹਨਤ ਗਈ ਹੈ, ਤੇ ਅਸੀਂ ਹੋਰਨਾਂ ਲੋਕਾਂ ਦੇ ਘਰੋਂ ਵੀ, ਹੋਰਨਾਂ ਮਾਵਾਂ ਦੇ ਪੁੱਤ ਵੀ ਬਚਾਈਏ, ਹੋਰਨਾਂ ਭੈਣਾਂ ਦੇ ਭਰਾ ਵੀ ਬਚਾਈਏ। ਔਰ ਉਹਨਾਂ ਨੇ ਇਹ ਸੇਵਾ ਸੁਸਾਇਟੀ ਸ਼ੁਰੂ ਕੀਤੀ ਔਰ ਬੱਚਿਆਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਲਈ ਇੱਕ ਇਹ ਵੱਖਰਾ ਉਪਰਾਲਾ ਕੀਤਾ। ਦੇਖਦੇ ਰਹੋ ਚੈਨਲ ਦਾ ਆਰ ਐਨ।